ਮਤ, ਅਕਲ, ਦਾਨ। ਜਿਨ੍ਹਾਂ ਦੀਆਂ ਕੁਰਸੀਆਂ ਖੋਹ ਕੇ ਤੁਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਕੁਰਸੀਆਂ ਤੇ ਬਿਠਾਇਆ, ਉਹ ਬਹੁਤ ਤੜਫੀ ਜਾਂਦੇ ਨੇ ਕਿ ਕਦੋਂ ਇਹ ਸਾਨੂੰ ਕੁਰਸੀਆਂ ਵਾਪਸ ਮਿਲਣ। ਕੋਈ ਕਹਿੰਦਾ ਸੈਮੀਫਾਈਨਲ ਹੈ 27 ਦਾ, ਕੋਈ ਕਹਿੰਦਾ ਕੁਆਟਰ ਫਾਈਨਲ ਹੈ। ਇਹ ਵੀਰੋ ਖੇਡ ਹੀ ਸਮਝਦੇ ਆ, ਇਹ ਰਾਜਨੀਤੀ ਨੂੰ ਖੇਡ ਸਮਝਦੇ ਆ, ਖੇਡ। ਇਹ ਕੁਆਟਰ ਫਾਈਨਲ, ਸੈਮੀਫਾਈਨਲ, ਫਾਈਨਲ ਇਹ ਖੇਡਾਂ 'ਚ ਹੁੰਦਾ ਹੁੰਦਾ, ਕਬੱਡੀ 'ਚ ਹੁੰਦਾ, ਹਾਕੀ 'ਚ ਹੁੰਦਾ, ਕ੍ਰਿਕਟ 'ਚ ਹੁੰਦਾ। ਆਪਾਂ ਰੋਜ਼ ਦੇਖਦੇ ਹਾਂ ਫਲਾਨੀ ਟੀਮ ਸੈਮੀਫਾਈਨਲ 'ਚ ਪਹੁੰਚ ਗਈ, ਫਲਾਨੀ। ਇਹ ਖੇਡਦੇ ਆ, ਤੁਹਾਡੇ ਨਾਲ ਖੇਡਦੇ ਆ ਇਹ, ਜਦ ਕਿ ਹੈਗਾ ਇਹ ਮਤਦਾਨ। ਮਤ, ਅਕਲ, ਦਾਨ। ਅਕਲ ਦਾ ਦਾਨ ਕਰਨਾ ਤੁਸੀਂ ਬਟਨ ਦੱਬ ਕੇ ਕਿ ਮੇਰੀ ਅਕਲ ਮੁਤਾਬਕ ਆਹ ਬੰਦਾ ਸਾਡੇ ਪਰਿਵਾਰ ਦਾ ਤੇ ਸਾਡੇ ਪੰਜਾਬ ਦਾ ਤੇ ਸਾਡੇ ਇਲਾਕੇ ਦਾ ਭਵਿੱਖ ਦਾ ਰਚੇਤਾ ਹੋਵੇ। ਇਹ ਮਤਦਾਨ ਕਹਿੰਦੇ ਇਹਨੂੰ।